ਹਾਂ, ਇੰਨਾ ਕੁ ਚੱਲਣਾ, ਠੀਕ ਆ। ਖੇਤ ਛੱਡੇ ਹੋਏ ਆ, ਉੱਥੇ ਤੁਸੀਂ ਵਾਹ ਕੇ ਵੇਖੋ, ਚਲਾ ਕੇ ਵੇਖੋ, ਵਜਾ ਕੇ ਵੇਖੋ, ਤਨਕਾ ਕੇ ਵੇਖੋ, ਫਿਰ ਖਰੀਦੋ।
ਲਾ ਕੇ ਟਣਕਾ ਕੇ ਵੇਖੋ, ਫੇਰ ਖਰੀਦੋ।
ਕਿਉਂ ਵੀ ਸਵਾਦ ਫੇਰ ਆਉਂਦਾ। ਤੇ ਜ਼ਿੰਮੇਵਾਰੀ ਸਰਵਿਸ ਦੀ ਫੁੱਲ ਆ ਬਾਈ ਜੀ।
ਬਿਲਕੁਲ ਜੀ ਬਿਲਕੁਲ। ਇਹ ਲੈਂਦਾ ਆਪਣਾ।
ਐਵੇਂ ਸਿਰਫ ਤਿੰਨ ਨਾਟ ਖੋਲ ਕੇ ਆਪਾਂ ਇਹਨੂੰ ਅਲੱਗ ਕਰ ਲੈਣਾ ਹੈ ਨਾ।
ਹਾਂਜੀ, ਆਹ ਸਾਹਮਣੇ।
ਚਲ ਦੋਸਤੋ, ਲੋ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਅਵਤਾਰ ਕਲਸੀ raja agro ਵਰਕਸ ਤੇ। ਤਾਂ ਮਿੱਤਰੋ, ਇਹਨਾਂ ਨੇ ਇੱਕ ਸੁਪਰ ਸੀਡਰ ਲਾਂਚ ਕੀਤਾ ਜਿਹਦੇ ਵਿੱਚ ਇੱਕ ਇਹੋ ਜਿਹਾ ਐਡਵਾਂਸ ਫੀਚਰ ਆ, AI ਵਾਂਗੂ ਇਹ ਵੀ ਯਾਨੀ ਕਿ ਜਨਰੇਟ ਕੀਤਾ ਇਹਨਾਂ ਨੇ। ਐਡਵਾਂਸ ਫੀਚਰ ਆ ਜਿਹੜਾ ਤੁਹਾਨੂੰ ਕਿਸੇ ਵੀ ਸੁਪਰ ਸੀਡਰ 'ਚ ਨਹੀਂ ਮਿਲੇਗਾ, ਕਿਸੇ ਵੀ, ਇਹਨਾਂ ਕੋਲ ਹੀ ਆ। ਤੇ ਇਸ ਖਾਸ ਸੁਪਰ ਸੀਡਰ ਬਾਰੇ ਅੱਜ ਦੱਸਾਂਗੇ ਤੇ ਨਾਲ ਆਪਣੇ ਜੁੜਿਆ ਗੁਰਜੰਟ ਸਿੰਘ ਜੀ, ਇਸ ਸੁਪਰ ਸੀਡਰ ਬਾਰੇ ਪੂਰੀ ਜਾਣਕਾਰੀ ਦੇਣਗੇ। ਜਿਵੇਂ ਕਿ ਆਪਾਂ ਐਡਵਾਂਸ ਹੋਈ ਜਾਂਦੇ, ਆਉਣ ਵਾਲੇ ਸਮੇਂ 'ਚ AI ਆ ਗਿਆ ਹਨਾ, ਉਦਾਂ ਹੀ ਬਾਈ ਜੀ ਇਹ ਵੀ ਐਡਵਾਂਸ ਹੋਈ ਜਾਂਦੇ ਨੇ, ਕਿਉਂਕਿ ਸਮੇਂ ਦੇ ਨਾਲ ਆਪਾਂ ਨੂੰ ਚੱਲਣਾ ਪੈਣਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਗੁਰਜੰਟ ਸਿੰਘ ਤਲਵੰਡੀ ਭਾਈ ਤੋਂ ਜੀ।
ਤਲਵੰਡੀ ਭਾਈ ਤੋਂ।
ਹਾਂਜੀ,
ਤਾਂ ਗੁਰਜੰਟ ਸਿੰਘ ਜੀ, ਕੀ ਖਾਸ ਆ, ਅਸੀਂ ਇਸ ਨੂੰ ਕਿਉਂ ਖਰੀਦੀਏ?
ਇਹਦੇ ਵਿੱਚ ਖਾਸ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਜੀ, ਜਿਹੜਾ ਐਡਵਾਂਸ ਫੀਚਰ ਆਪਾਂ ਪਾਇਆ ਵਾ।
ਹਾਂਜੀ,
ਜਿੱਦਾਂ ਹੁਣ ਆਪਾਂ ਸੀਡ ਨੂੰ ਦਵਾਈ ਲਾਉਣੇ ਆ,
ਅੱਛਾ, ਆਪਾਂ ਪਿੱਛੇ ਚੱਲ, ਪਿੱਛੋਂ ਵਿਖਾਈਏ, ਆ ਜਾਓ। ਪਹਿਲਾਂ ਪਹਿਲਾਂ ਕਣਕ ਦਿਖਾ ਦਿਓ ਜੀ।
ਸੀਡ ਨੂੰ ਦਵਾਈ ਲਾਉਂਦੇ ਇਦਾਂ ਪਹਿਲਾਂ। ਹਾਂਜੀ,
ਇਹਦੇ 'ਚ ਬਾਈ ਅਸੀਂ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ ਕਿਵੇਂ ਇਹ।
ਇਹ ਪਹਿਲਾਂ ਤਾਂ ਦਵਾਈ ਆਪਾਂ ਲਾਉਂਦੇ ਸੀ ਹੱਥ ਦੇ ਨਾਲ ਇਦਾਂ, ਪਹਿਲਾਂ ਲਾਉਂਦੇ ਸੀ ਇਦਾਂ ਕਰਕੇ, ਐਂ ਕਰਕੇ, ਠੀਕ ਹੈ ਜੀ।
ਹਾਂਜੀ ਹਾਂਜੀ, ਐਂ ਕਰਕੇ ਲਓ ਜੀ, ਐਂ ਪਾ ਕੇ, ਹਾਂ ਐਂ ਕਰਕੇ, ਠੀਕ ਹੈ ਜੀ, ਠੀਕ ਹੈ ਜੀ, ਐਂ ਕਰਕੇ, ਹਾਂ, ਤੇ ਐਂ ਆਣ ਕੇ ਹੱਥ ਖਰਾਬ ਹੁੰਦੇ।
ਹਾਂਜੀ, ਇਹ ਹੁਣ ਹੱਥ ਹੁੱਥ ਖਰਾਬ ਹੋ ਗਏ, ਆਹ ਹੋ ਗਿਆ, ਆਹ ਹੋ ਗਿਆ। ਆਏਂ ਸੀ ਗੱਲ ਜੀ।
ਹਾਂ,
ਇਹ ਹੁਣ ਐਡਵਾਂਸ ਫੀਚਰ ਜਿਹੜਾ ਆਪਾਂ ਪਾਇਆ, ਆਪਾਂ ਲਾਤਾ ਸੁਪਰ ਸੀਡਰ ਦੀ ਟੈਂਕੀ ਦੇ ਵਿੱਚ ਹੀ।
ਅੱਛਾ ਜੀ,
ਇਹ ਜਿਹੜਾ ਨਵਾਂ ਫੀਚਰ ਸੀਡ ਵਾਸਤੇ ਆਪਾਂ ਪਾਇਆ ਵਾ ਜੀ, ਜਿੱਦਾਂ ਹੁਣ ਕਣਕ ਨੂੰ ਦਵਾਈ ਲਾਉਂਦੇ ਸੀ ਪਹਿਲਾਂ ਆਪਾਂ ਹੱਥ ਨਾਲ ਲਾਉਂਦੇ ਸੀ, ਦੋ ਬੰਦੇ ਲੱਗਦੇ ਸੀ, ਤਿੰਨ ਲੱਗਦੇ ਸੀ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ,
ਹੁਣ ਇੱਕ ਬੰਦਾ ਹੀ ਖਾਦ ਪਾਵੇਗਾ, ਇੱਕ ਬੰਦਾ ਸੀਡ ਪਾਵੇਗਾ, ਉਹੀ ਦਵਾਈ ਪਾ ਕੇ ਟਰੈਕਟਰ ਦੀ ਜਦੋਂ PTO RPM ਚਲਾਵੇਗਾ ਤੇ ਸੀਡ ਨੂੰ ਜਿਹੜੀ ਕਣਕ ਨੂੰ ਦਵਾਈ ਆ ਉਹ ਆਟੋਮੈਟਿਕ ਆਪਣੇ ਆਪ ਲੱਗੇਗੀ।
ਹਾਂਜੀ, ਉਹ ਆਪਣੇ ਆਪ ਲੱਗੇ। ਮੈਂ ਤੁਹਾਡੀ ਗੱਲ ਟੋਕਦਾ, ਇਹਦੇ ਵਿੱਚ ਆਪਾਂ ਕਣਕ ਪਾ ਲਈ, ਇਹਦੇ ਵਿੱਚ ਹੀ ਉਹ ਫੰਗੀਸਾਈਡ ਵਾਲੀ ਦਵਾਈ ਪਾ ਲਈ, ਬਸ ਵੀ ਇਹਦੇ 'ਚ ਖਾਦ ਪਾ ਲਈ, ਇਸ ਖਾਨੇ 'ਚ ਖਾਦ ਪਾ ਲਈ, ਇਹਦੇ 'ਚ ਪਾ ਲਈ, ਬਸ ਇਹਨੂੰ ਯਾਨੀ ਕਿ ਟਰੈਕਟਰ ਹੀ ਘੁਮਾਊਗਾ PTO ਰਾਹੀਂ।
ਹਾਂਜੀ ਹਾਂਜੀ, ਫੰਗੀਸਾਈਡ ਦਵਾਈ ਪਾ ਇਹਦੇ 'ਚ ਖਾਦ ਪਾ ਗਈ। ਹਾਂਜੀ ਹਾਂਜੀ, ਟਰੈਕਟਰ ਘੁਮਾਵੇਗਾ ਤੇ ਨਾਲ ਹੀ ਟਰੈਕਟਰ ਦੇ ਘੁੰਮਣ ਨਾਲ ਇਹਨੂੰ ਦਵਾਈ ਲੱਗੇਗੀ।
ਠੀਕ ਆ ਜੀ।
ਦਵਾਈ ਲੱਗਣ ਤੋਂ ਬਾਅਦ ਇਧਰਲੇ ਪਾਸੇ ਆਪਣਾ ਇੱਕ ਹੈਂਡਲ ਲੱਗਾ ਵਾ ਹੋਇਆ ਜੀ, ਆਹ ਜਿਹੜਾ, ਜਦੋਂ ਇਹਨੂੰ ਆਪਾਂ ਠਾਹ ਨੂੰ ਮੂਵ ਕਰਾਂਗੇ ਇਦਾਂ, ਜਿਹੜੀ ਉੱਪਰਲੀ ਬੀਜ ਨੂੰ ਦਵਾਈ ਲੱਗੀ ਉਹ ਥੱਲੇ ਦੀ ਟੈਂਕੀ 'ਚ ਆ ਜਾਏਗਾ।
ਆ ਜਿਹੜਾ, ਅੱਛਾ, ਇਹਨੂੰ ਨਾ, ਅੱਛਾ ਠੀਕ ਆ ਜੀ।
ਠੀਕ ਆ ਜੀ, ਫਿਰ ਇਹਦੀ ਬਿਜਾਈ ਸ਼ੁਰੂ ਆ, ਟਰੈਕਟਰ ਤੋਰੇਗਾ ਬੰਦਾ, ਬਿਜਾਈ ਸ਼ੁਰੂ ਕਰੇਗਾ।
ਇਹਨੂੰ ਕਈ ਵਾਰ ਰੋਕਣਾ ਹੋਵੇ ਤਾਂ ਉਹ ਨਾਲ ਆ ਕਾਹਦੇ ਵਾਸਤੇ ਦਿੱਤਾ ਸੀ ਗੇਅਰ?
ਹਾਂਜੀ, ਇਹ ਨਾਲ ਆਪਣਾ ਜੀ ਕਲੱਚ ਲੱਗਾ ਹੋਇਆ ਵਾ, ਇਦਾਂ ਕਰਕੇ ਜਦੋਂ ਇਹਨੂੰ ਨਹੀਂ ਲੋੜ ਤਾਂ ਚੱਕ ਦਿਆਂਗੇ ਇਦਾਂ ਕਰਕੇ, ਜਦੋਂ ਲੋੜ ਹੈ ਇਹਨੂੰ ਚਲਾ ਲਓ।
ਅੱਛਾ, ਵੀ ਜਿਵੇਂ ਹੁਣ ਕਈ ਵਾਰ ਆਪਾਂ ਹੱਥ ਮਾਰਨਾ ਵਿੱਚ ਤੇ ਇਹਨੂੰ ਇਹ ਐ ਤਾਂ ਚੱਕਣਾ,
ਹਾਂਜੀ, ਇਹਨੂੰ ਲੋਕ, ਹਾਂਜੀ ਲੋਕ ਠਾਹ ਨੱਪ ਕੇ ਲੋਕ ਹੋਣਾ ਜੀ।
ਐ ਥਾਂ ਨੱਪ ਕੇ ਲੌਕ ਹੋ ਜਾਣਾ ਹਨਾ।
ਹਾਂਜੀ ਹਾਂਜੀ, ਜਦੋਂ ਇਹਨੂੰ ਆਪਾਂ ਚਲਾਉਣਾ ਉਸ ਤੋਂ ਬਾਅਦ ਇਹਨੇ ਐਂ ਫੜ ਲੈਣਾ।
ਤੇ ਜਦੋਂ ਯਾਨੀ ਕਿ ਇਹਨੂੰ ਐ ਤਾਂ ਚੱਕ ਦੇਣਾ, ਠੀਕ ਹੈ, ਇਹ ਚੱਲ ਪਊਗਾ ਹਨਾ।
ਹਾਂਜੀ, ਇਹ ਚੱਲ ਪਊਗਾ ਦਵਾਈ ਲਾ ਕੇ ਨਾਲ।
ਠੀਕ ਆ, ਯਾਨੀ ਕਿ ਕੁੱਲ ਮਿਲਾ ਕੇ ਕੱਲਾ ਬੰਦਾ ਕਣਕ ਬੀਜ ਕੇ ਘਰੇ ਜਾ ਵੜੂਗਾ, ਬਸ ਪਾਲੇ ਭਰ ਲਏ, ਨਾ ਕੋਈ ਦਵਾਈ ਲਾਉਣੀ ਨਾ ਕੁਛ, ਸਿੱਧੀ ਕਣਕ ਇਹਦੇ 'ਚ ਸੱਟਣੀ, ਇਹਦੇ 'ਚ DAP ਸੱਟਣੀ, ਵਿੱਚ ਬੀਜ ਸੱਟਣਾ, ਇੱਥੋਂ ਚਲਾ ਕੇ ਬੀਰ ਲਾ ਕੇ ਉਸ ਤੋਂ ਬਾਅਦ ਸਿੱਟ ਕੇ ਇਕੱਲਾ ਬੰਦਾ ਬੀਜ ਕੇ ਘਰੇ।
ਇਕੱਲਾ ਬੰਦਾ ਕਣਕ ਬੀਜ ਸਕਦਾ ਜੀ। ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਘਰੇ।
ਤਾਂ ਲਗਭਗ ਇਹਦੇ 'ਚ ਹੋਰ ਕੀ ਕੁਆਲਿਟੀ ਨੇ ਤੁਹਾਡੇ ਵੀ? ਇਹ ਕਿੰਨੇ ਫੁੱਟ ਆਈ ਇਹ?
ਹੋਰ ਕੁਆਲਿਟੀ 8 ਫੁੱਟ ਜੀ, 9 ਫੁੱਟ, 10 ਫੁੱਟ ਜੀ, 10, ਇਹ 8 ਫੁੱਟ।
ਹੋਰ ਕਿੰਨੇ ਫੁੱਟ ਮਿਲ ਸਕਦਾ ਇਹ ਤੋਂ ਵੱਧ? 9 ਫੁੱਟ ਤੇ 10 ਫੁੱਟ, ਇਹ 8 ਫੁੱਟ ਆ। ਠੀਕ ਹੈ ਜੀ।
ਫਿਰ ਇਹਦੇ ਵਿੱਚ ਜਿੱਦਾਂ ਅੱਗੇ ਆਪਣਾ ਲਹਿਦਾ ਕਰਦੇ ਸੀ ਰੋਟਾਵੇਟਰ ਬਣਾਉਣ ਵਾਸਤੇ ਵੀ, ਜਿੱਦਾਂ ਆਪਾਂ ਇਹਨੂੰ ਪਿੱਛੋਂ ਲਾਹਣਾ, ਇਹਦੇ ਹੁਣ ਆਪਣਾ 3 ਸਟੈਂਡ ਲੱਗੇ ਨੇ ਜੀ, 1, 2, ਇੱਕ ਮਗਰ ਸਟੈਂਡ ਲੱਗਦਾ ਵਾ, 3 ਬੋਲਟ ਖੁੱਲ੍ਹਦੇ ਨੇ ਆ।
ਹਾਂਜੀ ਹਾਂਜੀ ਹਾਂਜੀ। ਆਹ ਤਿੰਨ ਬੋਲਟ ਆ ਜਿਹੜੇ, ਇੱਕ ਆਹ ਖੁੱਲਦਾ, ਇੱਕ ਆਹ ਖੁੱਲਦਾ ਤੇ ਇੱਕ ਆਹ ਖੁੱਲਦਾ।
ਹਾਂਜੀ, ਤੇ ਇੱਕ ਆ ਖੁੱਲਦਾ, 3 ਬੋਲਟ ਖੁੱਲ ਗਏ, ਉਹ ਆਪਣਾ ਸੁਪਰ ਸੀਡਰ ਅਲੱਗ ਕੀਤਾ ਪਿਆ ਜੀ।
ਅੱਛਾ, ਹਾਂਜੀ।
ਇੱਦਾਂ ਹੋਰ ਕੋਈ ਵੀ ਸਮਾਨ ਨਹੀਂ ਲਾਉਣਾ ਆਪਾਂ, ਸਾਰਾ ਹੀ ਬਣਿਆ ਤਣਿਆ ਸੁਪਰ ਸੀਡਰ ਪਿੱਛੇ ਲੈਂਦਾ ਆਪਣਾ।
ਅੱਛਾ, ਸਿਰਫ ਤਿੰਨ ਨਾਟ ਖੋਲ ਕੇ ਆਪਾਂ ਇਹਨੂੰ ਅਲੱਗ ਕਰ ਲੈਣਾ ਹੈ ਨਾ, ਤੇ ਉਸ ਤੋਂ ਬਾਅਦ ਆ ਇਕੱਲਾ ਰੂਟਾਵੇਟਰ ਰਹਿ ਜਾਣਾ ਪਿੱਛੇ।
ਹਾਂਜੀ, ਆਹ ਸਾਹਮਣੇ ਰੋਟਾਵੇਟਰ। ਹਾਂਜੀ, ਰੋਟਾਵੇਟਰ, ਹਾਂਜੀ, ਰੋਟਾਵੇਟਰ ਬਾਣ ਦਾ ਆਸਾਨ ਤਰੀਕਾ, ਸਭ ਨਾਲੋਂ ਆਸਾਨ ਤਰੀਕਾ।
ਠੀਕ ਆ। ਆ ਯਾਨੀ ਕਿ ਇਹਦੇ ਤੋਂ ਅਲੱਗ ਕੀਤਾ ਆ, ਇਹ ਆਸਾਨ ਆ ਬਿਲਕੁਲ। ਸਭ ਸਿਰਫ ਤਿੰਨ ਨਾਟ ਖੋਲਣੇ ਆ, ਤਿੰਨ ਉਧਰੋਂ ਖੋਲਣੇ ਆ, ਆ ਲਾ ਕੇ ਸਟੈਂਡ, ਨਾਟ ਖੋਲ ਕੇ ਪਾਸੇ ਕਰ ਦੇਣਾ ਇਹਨੂੰ ਤੇ ਕੱਢ ਕੇ ਆਬੂ।
ਹਾਂਜੀ, ਪਾਸੇ ਕਰਨਾ। ਇਹਦਾ ਆਪਣਾ ਜੀ ਆਹ ਗੇਅਰ ਗੂਰ ਸਾਰਾ ਕੁਛ ਨਾਲ ਹੀ ਅਲੱਗ ਸਟੈਂਡਾਂ ਦੇ ਨਾਲ ਹੀ ਸਾਰੀ ਫਿਟਿੰਗ ਖੁੱਲ੍ਹਦੀ ਆ।
ਅੱਛਾ, ਸਾਰੀ ਨਾਲ ਹੀ ਆ।
ਮਤਲਬ ਇੱਦਾਂ ਨਹੀਂ ਹੈਗਾ ਵੀ ਟੈਂਕੀ ਅਲੱਗ, ਪੋਰ ਟੈਣਾ ਅਲੱਗ ਖੁੱਲ੍ਹ ਗਿਆ, ਉਹ ਅਲੱਗ ਖੁੱਲ੍ਹ ਗਿਆ, ਸਾਰਾ ਹੀ ਸੁਪਰ ਸੀਡਰ ਟੈਂਕੀ ਦਾ ਬਣਿਆ ਬਣਿਆ ਖੁੱਲ੍ਹ ਜਾਂਦਾ, ਖੁੱਲ੍ਹ ਜਾਣਾ।
ਠੀਕ, ਸਾਰਾ ਸੁਪਰ ਸੀਡਰ ਬਣਿਆ ਤਣਿਆ ਜਿਹੜਾ ਕਿ ਪਾਸੇ ਹੋ ਜਾਊਗਾ। ਠੀਕ ਹੈ,
ਬਸ ਇਹ ਆਪਣਾ ਫਿਰ ਸੁਪਰ ਸੀਡਰ ਤੋਂ ਰੋਟਾਵੇਟਰ ਤੇ ਆ ਗਿਆ।
ਰੂਟਾਵੇਟਰ ਆ। ਲਓ ਵੀ ਆ ਇਹੋ ਜਿਹਾ। ਤੇ ਹੁਣ ਆਪਾਂ ਨੂੰ ਇਹ ਦੱਸ ਵੀ ਚਲਾ ਕੇ ਵਿਖਾਉਂਗੇ ਇਹ ਬੀਰ ਲਾ ਕੇ ਵੀ?
ਹਾਂਜੀ, ਇਹ ਚਲਾ ਕੇ ਵਿਖਾਵਾਂਗੇ, ਵੀਰ ਲਾ ਕੇ ਵਿਖਾਵਾਂਗੇ ਤੁਹਾਨੂੰ, ਮਤਲਬ ਖੇਤ ਦੇ ਵਿੱਚ ਚਲਾ ਕੇ ਵਿਖਾਵਾਂਗੇ ਕਿੱਦਾਂ ਵੀ ਮਤਲਬ ਦਵਾਈ ਨਾਲ ਐਟੋਮੈਟਿਕ ਰਲਦੀ ਹੈ ਜੀ, ਉਹ ਵਿਖਾਉਣੇ ਆ ਚੱਲ ਕੇ ਖੇਤ।
ਅੱਛਾ, ਇਹ ਯਾਨੀ ਕਿ ਪਹਿਲਾ ਸੁਪਰ ਸੀਡਰ ਹੈ ਜਿਹਦੇ ਵਿੱਚ ਇਹੋ ਜਿਹਾ ਫੰਕਸ਼ਨ, ਹੋਰ ਕਿਸੇ ਸੁਪਰ ਸੀਡਰ ਦੇ ਵਿੱਚ ਨਹੀਂ ਮਿਲੂਗਾ ਆਪਾਂ ਨੂੰ।
ਨਹੀਂ ਜੀ, ਹਜੇ ਨਹੀਂ ਹੈਗਾ ਇਹ, ਹਜੇ ਆਪਣੇ ਸੁਪਰ ਸੀਡਰ ਦੇ ਵਿੱਚ ਹੀ
ਅੱਛਾ ਜੀ। ਤੇ ਲਓ ਵੀ ਦੋਸਤੋ, ਹੁਣ ਅਸੀਂ ਤੁਹਾਨੂੰ ਇਹ ਚਲਾ ਕੇ ਵਿਖਾਵਾਂਗੇ। ਕਣਕ ਸਾਡੇ ਕੋਲੇ ਆ, ਸੁਪਰ ਸੀਡਰ ਸਾਡੇ ਕੋਲੇ ਆ ਬਾਹਰ, ਤੇ ਟਰੈਕਟਰ ਸਾਡੇ ਕੋਲੇ ਆ, ਤੇ ਬਾਈ ਚਲਾਉਣਗੇ।
ਟਰੈਕਟਰ ਰੱਖੇ ਹੋਏ
ਤੇ ਆਪਾਂ ਹੁਣ ਤੁਹਾਨੂੰ ਬਾਹਰ ਜਾ ਕੇ ਰੂਟਾਵੇਟਰ ਚਲਾ ਕੇ, ਬੀਰ ਲਾ ਕੇ ਤੇ ਕਣਕ ਬੀਜ ਕੇ ਵਿਖਾਉਣੇ ਆ। ਤੇ ਆਉਣ ਵਾਲੇ ਸਮੇਂ 'ਚ ਬਾਈ ਜੀ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਧਮਕੀ ਦਿੱਤੀ ਹੈ ਵੀ ਪਰਾਲੀ ਵਾਲੇ ਜਿਹੜੇ ਵੀ ਕਿਸਾਨ ਆ ਲਾਉਣਗੇ ਤਾਂ ਕਿਤੇ ਨਾ ਕਿਤੇ ਇਹ ਆਪਣਾ ਯਾਨੀ ਕਿ ਟਾਈਮ ਤੇ ਪਰਾਲੀ ਦੇ ਬਹੁਤ ਹੱਦ ਤੱਕ ਯਾਨੀ ਕਿ ਆਪਾਂ ਨੂੰ ਸੇਵ ਕਰਦਾ। ਇੱਕ ਮਿੱਤਰੋ ਆ ਲਾਈਟ ਸਪੈਸ਼ਲ ਇਹਨਾਂ ਨੇ ਪਿੱਛੇ ਦਿੱਤੀ ਹੈ ਤੁਹਾਨੂੰ, ਕਿਸੇ ਸੁਪਰ ਸੀਡਰ ਮਗਰ ਲਾਈਟ ਨਹੀਂ ਮਿਲੂਗੀ ਇਹ ਹੈ।
ਆਪਣੇ ਲਈ।
ਰਾਤ ਨੂੰ ਚਾਨਣ ਚੜਾ ਦੂ, ਦਿਨ ਚੜਾ ਦੂ, 24 ਘੰਟੇ ਸੁਪਰ ਸੀਡਰ ਚਲਾਓ। ਜਿਨ੍ਹਾਂ ਨੇ ਸੀਜ਼ਨ ਲਾਉਣਾ ਉਹ ਵੀ ਲਾਓ ਆਣ ਕੇ, ਮੈਂ ਨਾ ਨਜ਼ਾਰੇ ਲਾਉਂਗੇ, ਸਾਫ਼ ਤੇ ਸਮੂਥ। ਠੀਕ ਹੈ ਕਿ ਨਹੀਂ? ਕੋਈ ਨਟਾਂ ਨੂੰ ਜੰਗਾਲ ਨਹੀਂ ਪਏਗਾ, ਬਿਲਕੁਲ ਵਧੀਆ। ਇੱਕ ਗੱਲ ਆ, ਇਹਨਾਂ ਦੇ ਨਾਲ ਮਿੱਟੀ ਬਿਲਕੁਲ ਨਹੀਂ ਲੱਗੇਗੀ। ਆ ਦੇਖੋ, ਇਹਨਾਂ ਨੇ ਇੱਕ ਨਵੇਂ ਤਰੀਕੇ ਨਾਲ, ਦੇਖੋ ਤੁਸੀਂ, ਬਿਲਕੁਲ ਵੀ ਮਿੱਟੀ ਨਹੀਂ ਲੱਗੇਗੀ ਤਵੀਆਂ ਨਾਲ ਤੇ ਨਾ ਕੋਈ ਬੀ ਅੜੇਗਾ। ਪੂਰੀ ਜ਼ਿੰਮੇਵਾਰੀ ਆ, ਜਾਂ ਕਿਤੇ DAP ਫਸ ਗਈ ਜਾਂ ਕਿਤੇ ਕਣਕ ਫਸ ਜੇ ਤਾਂ ਉਹ ਯਾਨੀ ਕਿ ਪੂਰੀ ਜ਼ਿੰਮੇਵਾਰੀ ਹੈ। ਤੇ ਸਰਵਿਸ ਸਾਡੇ ਏਰੀਏ ਮੁਕਤਸਰ ਦੇ ਵਿੱਚ ਗਰਜੰਟ ਦਿੰਦੇ ਆ। ਪਹਿਲੀ ਗੱਲ ਤਾਂ ਲੋੜ ਨਹੀਂ ਪੈਂਦੀ, ਤੇ ਜੋ ਲੋੜ ਪਏ ਤਾਂ ਫੋਨ ਕਰਨ ਤੋਂ ਪਹਿਲਾਂ ਪਹੁੰਚ ਜਾਂਦੇ। ਕਿਉਂ ਬਈ, ਇਦਾਂ ਹੀ ਆ? ਤੇ ਚਲੋ ਫਿਰ ਚਲਾ ਕੇ ਵਿਖਾਉਂਗੇ ਹੁਣ ਆਪਾਂ ਨੂੰ, ਚੱਲੀਏ ਫਿਰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਹੁਣ ਚਲਾ ਕੇ ਵਿਖਾਓ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮਿੱਤਰੋ, ਤੁਹਾਨੂੰ ਵਿਖਾਉਣੇ ਆ ਪਰਫਾਰਮੈਂਸ। ਪਹਿਲਾਂ ਤੁਹਾਨੂੰ ਦੱਸ ਦੇਣਾ ਵੀ ਇਹਦੇ 'ਚ ਬਹੁਤ ਸਾਰੇ ਐਂਪਲੀਮੈਂਟ ਇੱਥੇ ਤਿਆਰ ਹੁੰਦੇ ਆ, ਜਿਵੇਂ ਕਿ ਲਾ ਲਓ ਵੀ ਆ ਮਸ਼ੀਨ ਦੀ ਮੈਂ ਵੀਡੀਓ ਪਾਈ ਸੀ ਜਿਹੜੀ 14 ਮਿੰਟਾਂ ਦੇ ਵਿੱਚ ਟਰਾਲੀ ਯਾਨੀ ਕਿ ਬਣਾ ਦਿੰਦੀ ਆ। ਬਹੁਤ ਵਧੀਆ, ਤੇ ਸਾਡੇ ਕਾਫੀ ਮੁਕਤਸਰ ਏਰੀਆ ਦੇ ਵਿੱਚ ਲਈਆਂ ਨੇ। ਤੇ ਇੱਧਰ ਇਹ ਵੀਰ ਕੀ ਹੈ, ਜ਼ੀਰੋ ਡਰਿਲ ਮਸ਼ੀਨ ਆ?
ਹਾਂਜੀ, ਇਹ ਜ਼ੀਰੋ ਡਰਿਲ ਹੈ ਜੀ।
ਅੱਛਾ, ਇਹ ਜ਼ੀਰੋ ਡਰਿਲ ਆ ਮਸ਼ੀਨ। ਹਰ ਇੱਕ ਸੰਦ ਤੁਹਾਨੂੰ ਇੱਥੇ ਮਿਲ ਜੇਗਾ, ਰੇਹ ਪਾਉਣ ਵਾਸਤੇ ਰੂਟਾਵੇਟਰ, ਇੱਧਰ ਕੰਪਿਊਟਰ ਕਿਰਾਇਆ ਇਹਨਾਂ ਦਾ ਬਹੁਤ ਯਾਨੀ ਕਿ ਫੇਮਸ ਆ ਸਾਡੇ ਏਰੀਆ ਦੇ ਵਿੱਚ। ਤੇ ਬਾਈ ਰੂਟਾਵੇਟਰ ਕਿੰਨੇ ਫੁੱਟੇ ਤੱਕ ਮਿਲ ਜਾਂਦੇ ਤੁਹਾਡੇ ਕੋਲੇ?
ਇਹ ਰੋਟਾਵੇਟਰ ਆਪਣਾ ਜੀ 11 ਫੁੱਟ ਤੱਕ ਮਿਲਦੇ ਜੀ।
11 ਫੁੱਟ ਤੱਕ।
ਹਾਂਜੀ।
ਇਹ ਕਿੰਨੇ ਫੁੱਟ ਆ ਸਾਹਮਣੇ ਜਿਹੜਾ?
ਇਹ 9 ਫੁੱਟ ਹੈ ਜੀ।
9 ਫੁੱਟਾ। ਹਰ ਇੱਕ ਸੰਦ ਤੁਹਾਨੂੰ ਮਿਲ ਜੇਗਾ। ਅਸੀਂ ਉੱਥੇ ਆਏ ਆ ਜਿੱਥੇ ਇਹ ਕ੍ਰੀਏਟ ਕਰਦੇ, ਬਣਾਉਂਦੇ ਆ, ਤਿਆਰ ਕਰਦੇ। ਉਸ ਤੋਂ ਬਾਅਦ ਸਪੈਸ਼ਲ ਇਹਨਾਂ ਨੇ ਖੇਤ ਛੱਡੇ ਹੋਏ ਆ, ਉੱਥੇ ਤੁਸੀਂ ਵਾਹ ਕੇ ਵੇਖੋ, ਚਲਾ ਕੇ ਵੇਖੋ, ਵਜਾ ਕੇ ਵੇਖੋ, ਤਨਕਾ ਕੇ ਵੇਖੋ, ਫਿਰ ਖਰੀਦੋ।
ਲਾ ਕੇ ਠੜਕਾ ਕੇ ਵੇਖੋ, ਫੇਰ ਖਰੀਦੋ।
ਕਿਉਂ ਵੀ ਸਵਾਦ ਫੇਰ ਆਉਂਦਾ। ਤੇ ਉਹ ਵੀ ਮਿੱਤਰੋ, ਜਿਵੇਂ ਕਿ ਅਸੀਂ ਖੇਤ ਭਾਲ ਲਿਆ, ਇੱਥੇ ਲੈ ਕੇ ਆਏ ਹਾਂ ਅਸੀਂ।
ਬਿਲਕੁਲ।
ਹੁਣ ਤੁਹਾਨੂੰ ਅਸੀਂ ਚਲਾ ਕੇ ਵਿਖਾਵਾਂਗੇ, ਦਵਾਈ ਦੇ ਬੀ ਵਿੱਚ ਰਲਾ ਕੇ ਵਿਖਾਵਾਂਗੇ ਵੀ ਹੱਥ ਲਾਉਣ ਦੀ ਲੋੜ ਨਾ ਪਵੇ ਜ਼ਿਮੀਂਦਾਰ ਨੂੰ। ਠੀਕ ਆ, ਆਹ ਕਣਕ ਬਾਈ ਨੇ ਪਾਤੀ ਆ ਤੇ ਹੁਣੇ ਅਸੀਂ ਪਾਵਾਂਗੇ ਇਹਦੇ 'ਚ ਦਵਾਈ। ਲਿਆ ਵੀ ਦਵਾਈ, ਲਿਆ ਵੀ ਜਲਦੀ। ਗੁਰਜੰਟ ਰੈਡੀ ਆ ਨਾ? ਵੀ ਆਹ ਰੂਟਰ ਜਿਹੜਾ ਵਿੱਚ ਚੱਲਣਾ, ਠੀਕ ਹੈ ਕਿ ਨਹੀਂ? ਇੱਧਰ ਗੇਅਰ ਲਾ ਰੱਖਿਆ ਇਹਨਾਂ ਨੇ, ਜੇਕਰ ਉਹਨੂੰ ਨੱਪ ਲਓਗੇ ਤਾਂ ਬੰਦ ਹੋ ਜਾਊਗਾ, ਛੱਡ ਦਿਓਗੇ ਤਾਂ ਇਹ ਚੱਲ ਪਏਗਾ। ਉਧਰ ਯਾਨੀ ਕਿ ਉਹ ਨੱਪਣ ਵਾਲੇ ਜੋ ਵੀ ਦਾਣੇ ਆ, ਜੋ ਵੀ ਬੀ, ਉਹ ਸਾਰਾ ਨੀਚੇ ਆ ਜਾਣਾ। ਚਲੋ ਮੇਰਾ ਵੀਰ ਪਾ ਵੀ ਆ ਚੱਕੋ। ਲਓ ਵੀ ਦਵਾਈ ਪਾਤੀ ਆਪਾਂ, ਠੀਕ ਹੈ। ਆ ਤੁਹਾਨੂੰ ਚੰਗੀ ਤਰ੍ਹਾਂ ਰਲਾ ਕੇ ਵਿਖਾਉਣਾ। ਚਲੋ ਜੀ, ਪਾਤੀ ਜੀ। ਇੰਨਾ ਕੁ ਚੱਲਣਾ, ਠੀਕ ਆ। ਬਸ ਇਧਰੋਂ ਆ ਛੱਡ ਦੇ, ਛੱਡ ਦੇ, ਛੱਡ ਦੇ। ਲੈ ਵੀ ਆਹ ਗੇਅਰ ਆ, ਜੇਕਰ ਤੁਸੀਂ ਇਹਨੂੰ ਰੋਕਣਾ ਵੀ ਹੈ ਤਾਂ ਐ ਕਰਕੇ ਰੋਕ ਸਕਦੇ ਜੀ ਤੁਸੀਂ, ਠੀਕ ਆ। ਆ ਵੇ ਇੱਥੋਂ ਰੋਕ ਲਿਆ ਤੇ ਇੱਥੋਂ ਐ ਚਲਾ ਸਕਦੇ ਜੀ। ਹਾਂ ਲੈ ਬਸ, ਵਾਹ ਵਾਹ ਜੀ ਵਾਹ, ਕੱਲਾ ਬੰਦਾ ਬਾਈ ਜੀ ਬੀਜ ਸਕਦਾ, ਦੇਖ ਸਕਦੇ ਤੁਸੀਂ। ਚਲਾ ਕੇ ਵਿਖਾਵਾਂਗੇ। ਆ ਆ ਗਿਆ ਬੀ ਤੇ ਆ ਪਿਆ ਬੀ, ਰਲਿਆ ਬੀ। ਚਲੋ ਵੀ ਰੂਟਰ ਨੇ ਵਿੱਚ ਚੱਲੀ ਜਾਣਾ ਬਾਈ ਜੀ। ਲਓ ਜੀ, ਲਓ ਜੀ। ਹਾਂ, ਤੇ ਇੱਕ ਕੀ ਕਰਨਾ, ਇੱਕ ਗੱਟਾ ਇਹਦੇ ਵਿੱਚ ਪਾ ਦੇਣਾ, ਦਵਾਈ ਪਾ ਦੇਣੀ, ਇਹਨੇ ਉੱਪਰ ਗੱਟਾ ਰਲਾ ਦੇਣਾ। ਜਦੋਂ ਇਹ ਖਤਮ ਹੋ ਗਿਆ ਬੀ, ਉਹ ਗੇਰ ਨੱਪੋ, ਸਾਰਾ ਬੀ ਥੱਲੇ। ਕਿਉਂ ਜੀ? ਤੇ ਆਹ DAP ਵਾਲਾ ਤਾਂ ਕੋਈ ਚੱਕਰ ਹੀ ਨਹੀਂ, ਇਹਦੇ ਚ ਆਪਾਂ ਕੁਛ ਰਲਾਉਣਾ ਹੀ ਨਹੀਂ।
ਇਸ ਤਰੀਕੇ ਦੀ ਕੁਛ ਇਹਦੀ ਬਿਜਾਈ ਹੈ, ਠੀਕ ਹੈ ਨਾ? ਬਾਹਲਾ ਡੂੰਘਾ ਨਹੀਂ ਬੀਜਦਾ, ਬਿਲਕੁਲ ਉੱਪਰ ਤੇ ਫਸਟ ਕਲਾਸ। ਸਪੈਸ਼ਲ ਗੁਰਜੰਟ ਬੀਜ ਰਿਹਾ ਜੀ।